ਓਏ ਬੱਚਾ ਨਾਲ ਓਏ ਤਾਂ ਮੈਨੂੰ ਨਹੀਂ ਉਹ ਯਕੀਨ ਆਉਂਦਾ ਪਿਆ, ਨਹੀਂ ਯਕੀਨ ਆਉਂਦਾ ਪਿਆ ਤੂੰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪਿਛਲੇ ਦਿਨੀ ਅ, ਸ਼ਰਾਬ ਕਾਰੋਬਾਰੀ, ਜੋ ਕਿ ਅੰਮ੍ਰਿਤਸਰ ਤੇ ਗੁਰਦਾਸਪੁਰ ਜ਼ਿਲ੍ਹੇ ਦਾ ਕਹਿ ਸਕਦੇ ਹਾਂ ਕਿ ਸ਼ਰਾਬ ਕਾਰੋਬਾਰੀ ਸੀ, ਕਾਫੀ ਜ਼ਿਆਦਾ ਮਸ਼ਹੂਰ ਸੀ, ਉਸਦੇ ਘਰ ਦੇ ਬਾਹਰ ਗ੍ਰਨੇਡ ਦੇ ਨਾਲ ਹਮਲਾ ਹੋਇਆ ਸੀ ਤੇ ਹਮਲੇ ਨੂੰ ਸੁਲਝਾਉਂਦੇ ਹੋਏ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਦੱਸਦੇ ਕਿ ਪੁਲਿਸ ਦੇ ਵੱਲੋਂ ਤਾਬੜਤੋੜ ਫਾਇਰਿੰਗ ਕੀਤੀ ਜਾਂਦੀ ਹੈ ਤੇ ਜਿਸ ਦੇ ਦਰਮਿਆਨ ਇੱਕ ਮੁਲਜ਼ਮ ਆ ਜਿਹੜਾ ਢੇਰ ਹੋ ਜਾਂਦਾ ਹੈ। ਪੁਲਿਸ ਦੇ ਵੱਲੋਂ ਇਸ ਦਾ ਐਨਕਾਊਂਟਰ ਕਰ ਦਿੱਤਾ ਜਾਂਦਾ ਹੈ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਹਾਂ। ਦਰਅਸਲ ਇਹ ਨੌਜਵਾਨ ਗੁਰਦਾਸਪੁਰ ਦਾ ਰਹਿਣ ਵਾਲਾ ਹੈ ਤੇ ਇਸ ਦੀ ਉਮਰ ਮਹਿਜ਼ ਵੀਹ ਸਾਲ ਦੱਸੀ ਜਾ ਰਹੀ ਹੈ। ਤਾਂ ਮੋਹਿਤ ਨਾਮ ਦਾ ਨੌਜਵਾਨ, ਪੁਲਿਸ ਦੇ ਵੱਲੋਂ ਬਿਆਨ ਸਾਂਝਾ ਕੀਤਾ ਗਿਆ ਕਿ ਜਦੋਂ ਹਥਿਆਰਾਂ ਦੀ ਰਿਕਵਰੀ ਲਈ ਇਹ ਨੌਜਵਾਨ ਪੁਲਿਸ ਨੂੰ ਨਾਲ ਲੈ ਕੇ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਨੌਜਵਾਨ ਦੇ ਵੱਲੋਂ ਪੁਲਿਸ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਦੇ ਚਲਦੇ ਇੱਕ ਏਐਸਆਈ ਜਿਹੜਾ ਗੋਲੀ ਲੱਗਣ ਦੇ ਕਾਰਨ ਜ਼ਖਮੀ ਹੋ ਜਾਂਦਾ ਹੈ। ਤਾਂ ਜਦੋਂ ਪੁਲਿਸ ਆਪਣੀ ਜਾਨ ਬਚਾਉਣ ਲਈ ਜਵਾਬੀ ਫਾਇਰਿੰਗ ਕਰਦੀ ਹੈ ਤਾਂ ਗੋਲੀ ਸਿੱਧਾ ਜਾ ਕੇ ਮੁਲਜ਼ਮ ਦੇ ਲੱਗਦੀ ਹੈ, ਤਾਂ ਪੁਲਿਸ ਦੇ ਵੱਲੋਂ ਉਸ ਦਾ ਐਨਕਾਊਂਟਰ ਕਰ ਦਿੱਤਾ ਜਾਂਦਾ ਹੈ। ਤੇ ਦੱਸੀਏ ਕਿ ਨੌਜਵਾਨ ਦੀ ਉਮਰ ਮਹਿਜ਼ ਵੀਹ ਸਾਲ ਹੈ। ਤਾਂ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਹੁਣ ਮਾਪਿਆਂ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਨੇ ਕਿ ਸਾਡਾ ਪੁੱਤ ਤਾਂ ਰੋਜ਼ ਗੁਰੂ ਘਰ ਜਾਂਦਾ ਸੀ, ਗੁਰੂ ਦੇ ਲੜ ਲੱਗਾ ਹੋਇਆ ਸੀ, ਗੁਰੂ ਘਰ ਜਾ ਕੇ ਸੇਵਾ ਕਰਦਾ ਸੀ। ਪੁਲਿਸ ਦੇ ਵੱਲੋਂ ਜਿਹੜਾ ਐਨਕਾਊਂਟਰ ਕੀਤਾ ਗਿਆ ਸਰਾਸਰ ਝੂਠਾ ਐਨਕਾਊਂਟਰ ਕੀਤਾ ਗਿਆ। ਤਾਂ ਦੱਸ ਦਈਏ ਕਿ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਰਹੇ ਨੇ। ਇਸ ਤੋਂ ਇਲਾਵਾ ਅ, ਪਰਿਵਾਰਿਕ ਮੈਂਬਰਾਂ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਉਹ ਕੁੜੀ ਨੂੰ ਪੁੱਛ ਲਓ, ਇਹਨਾਂ ਦੇ ਨਾਲ ਗੁਰੂ ਘਰ ਸੇਵਾ ਕਰਦਾ ਸੀ। ਉਹਨਾਂ ਦੇ ਨਾਲ ਬੱਚੇ ਮਾਸਾ ਮਾਸਾ ਦਾ ਮੇਰਾ ਬੱਚਾ ਸੇਵਾ ਕਰਦਾ ਸੀ ਗੁਰੂ ਘਰ ਦੀ। ਮੇਰੇ ਬੱਚੇ ਨਾਲ ਨਾਇਨਸਾਫੀ ਹੋਈ ਹੈ। ਕਦੀ ਸਾਡੇ ਘਰ ਪੁਲਿਸ ਨਹੀਂ ਆਈ, ਪੁੱਛ ਲਓ ਗਲੀ ਮੁਹੱਲੇ ਸਾਰੇ ਨੂੰ, ਕਦੀ ਨਹੀਂ। ਸਾਨੂੰ ਪਤਾ ਹੀ ਨਹੀਂ ਹੈਗਾ। ਕਿਸੇ ਗੱਲ ਦਾ ਪਤਾ ਹੁੰਦਾ ਵੀ ਸਾਡੇ ਬੱਚੇ ਨਾਲ ਧੋਖਾ ਹੋਣਾ, ਮੈਂ ਘਰੋਂ ਨਾ ਜਾਣ ਦਿੰਦੀ, ਮੈਂ ਘਰੇ ਰੱਖ ਲੈਂਦੀ।
ਤੁਹਾਡੀ ਕਦੋਂ ਗੱਲ ਹੋਈ ਹੈ ਬੇ- ਬੇਟੇ ਨਾਲ?
ਮੇਰੀ ਕੱਲ ਸਵੇਰੇ ਸਾਢੇ ਅੱਠ ਵਜੇ ਗੱਲ ਹੋਈ ਹੈ। ਉਸ ਤੋਂ ਬਾਅਦ ਮੇਰੇ ਬੱਚੇ ਦਾ ਫੋਨ ਬੰਦ ਹੋ ਗਿਆ ਵਾ।
ਕੀ ਕਹਿੰਦਾ ਸੀ ਜਦੋਂ ਤੁਹਾਡੀ ਗੱਲ ਹੋਈ?
ਬਸ ਇਹੀ ਕਹਿੰਦਾ, ਮੰਮੀ ਮੈਂ ਆਣ ਡਿਆ, ਤਿਬੜੀ ਆ ਗਿਆ ਵਾਂ ਤੇ ਸ਼ਹਿਰੇ ਆਣ ਕੇ ਰੋਟੀ ਖਾਣੀ। ਮੈਂ ਕਾਕਾ ਘਰ ਆਉਣਾ? ਕਹਿੰਦਾ ਗੱਡੀ ਜਦੋਂ ਲੱਥ ਜੇਗੀ ਉਦੋਂ ਮੈਂ ਸ਼ਾਇਦ ਘਰ ਆਵਾਂ, ਪਰ ਗੱਡੀ ਲੱਥਣ ਦਾ ਮੌਕਾ ਹੀ ਨਹੀਂ ਦਿੱਤਾ ਉਹਨੂੰ।
ਕਿੱਥੋਂ ਚੁੱਕਿਆ?
ਇੱਥੇ ਹੀ ਵਿਧੀਪੁਰ ਫਾਟਕ ਤੋਂ ਕਹਿੰਦੇ ਚੁੱਕਿਆ ਵਾ। ਹਾਂਜੀ।
ਕਦੀ ਜਿਹੜਾ ਮੁੰਡਾ ਉਹਦੇ ਨਾਲ ਸੀ, ਉਹ ਅਹ, ਕਦੀ ਕਦਾਈ ਆਉਂਦਾ ਜਾਂਦਾ ਸੀ ਜਾਂ ਮਤਲਬ?
ਜਿਹੜੇ ਡਰਾਈਵਰ ਸੀ ਨਾ, ਉਹ ਹੈਗੇ ਸੀ ਇੱਕ ਜਿਹੜਾ ਦੋ ਅਜਨਾਲੇ ਦੇ ਸੀ, ਇੱਕ ਡੇਰਾ ਬਾਬਾ ਨਾਨਕ ਦਾ। ਉਹਦੇ ਨਾਲ ਬਿਲ ਡੇਰਾ ਬਾਬਾ ਨਾਨਕ ਵਾਲੇ ਨਾਲ ਹੁੰਦਾ ਸੀ, ਪਰ ਕੱਲ ਅਜਨਾਲੇ ਵਾ ਉਹਨਾਂ ਉਹਨੂੰ ਉੱਥੇ ਛੱਡ ਕੇ ਨਾ ਉਹਦੀ ਹੋਣੀ ਆਈ ਸੀ, ਉਹ ਉੱਥੇ ਆ ਗਿਆ, ਅਜਨਾਲੇ ਵਾਲੇ ਡਰਾਈਵਰਾਂ ਨਾਲ ਚੱਲ ਗਿਆ। ਕਹਿੰਦਾ ਤਰਨ ਤਾਰਨ, ਉਹਨੂੰ ਕਹਿ ਗਿਆ ਭਾਜੀ ਮੈਂ ਚੱਲਾ ਤਰਨ ਤਾਰਨ ਗੱਡੀ ਲਾਣ, ਪਰ ਉੱਥੋਂ ਤੀਕਰ ਪਹੁੰਚੇ ਨਹੀਂ ਗਿਆ। ਉਹਨਾਂ ਨੂੰ ਰਾਹ 'ਚ ਘੇਰ ਲਿਆ ਕਿਸੇ ਨੇ, ਪੂਰਾ ਪਿੱਛੋਂ ਸੀਆਈਡੀ ਦਿੱਤੀ ਵੀ ਉਹ ਆਣ ਡਈ ਆ ਗੱਡੀ।
ਜਦੋਂ ਫੜਿਆ ਗਿਆ, ਤੁਹਾਡੇ ਨਾਲ ਫੋਨ ਤੇ ਪੁਲਿਸ ਦੀ ਗੱਲ ਹੋਈ?
ਨਹੀਂ ਹੋਈ, ਫੋਨ ਹੀ ਉਹਦਾ ਸਵਿਚ ਆਫ ਕਰਤਾ ਉਹਨਾਂ ਨੇ।
ਫੋਨ ਹੀ ਬੰਦ ਕਰਤਾ।
ਪੁਲਿਸ ਵਾਲਿਆਂ ਦਾ ਕਹਿਣਾ ਹੈ ਕਿ ਅਹ, ਪੱਪੂ ਜੈਂਤੀਪੁਰੀਆ ਤੇ ਇੱਕ ਪੁਲਿਸ ਮੁਲਾਜ਼ਮ ਦੇ ਘਰ ਬੰਬ ਬਲਾਸਟ ਕੀਤਾ, ਉਹਨਾਂ ਵਿੱਚ ਇਹਦਾ ਹੱਥ ਸੀ।
ਨਹੀਂ, ਮੇਰਾ ਬੱਚਾ ਇੰਨੇ ਜੋਗਾ ਹੈ ਨਹੀਂ ਸੀ। ਨਹੀਂ, ਇਹ ਝੂਠਾ ਇਲਜ਼ਾਮ ਲਾਇਆ ਗਿਆ ਮੇਰੇ ਬੱਚੇ ਤੇ। ਮੇਰੇ ਬੱਚੇ ਤੇ ਝੂਠਾ ਇਲਜ਼ਾਮ ਲਾਇਆ ਭਾਜੀ, ਮੇਰਾ ਬੱਚਾ ਇੰਨੇ ਜੋਗਾ ਨਹੀਂ ਹੈਗਾ। ਮੈਨੂੰ ਪਤਾ ਮੇਰਾ ਬੱਚਾ ਨਹੀਂ ਇੰਨੇ ਜੋਗਾ ਹੈਗਾ, ਮੇਰਾ ਬੱਚਾ ਨਹੀਂ ਇੰਨੇ ਜੋਗਾ।
ਕੀ ਮੰਗ ਕੀ ਕਰਦੇ ਹੋ?
ਮੈਂ ਮੰਗ ਕੀ ਕਰਨੀ, ਮੇਰਾ ਬੱਚਾ ਥੋੜੀ ਨਾ ਵਾਪਸ ਆ ਜਾਣਾ ਵਾ। ਮੈਂ ਕਹਿੰਦੀ ਮੇਰੇ ਬੱਚੇ ਦੀ ਬੋਡੀ ਦੇ ਦੇਣ, ਬਸ ਇੰਨਾ ਹੀ ਆ। ਮੈਂ ਆਪਣੇ ਬੱਚੇ ਨੂੰ ਤਾਂ ਆਪਣੇ ਹੱਥ ਨਾਲ ਤੋਰ ਸਕਾਂ। ਸ਼ਗਨ ਵਿਹਾਰ ਕਰਕੇ ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਮੇਰਾ ਬੱਚਾ।
ਦੇਖੋ ਜੀ, ਮੈਂ ਇਹੋ ਕਹਿਣਾ ਕਿ ਇਹ ਨਜਾਇਜ਼ ਕਿਉਂ ਇਹਨਾਂ ਨੇ ਕੀਤੀ ਹੈ? ਮੈਨੂੰ ਦੱਸਦੇ ਘਰ ਆਣ ਕੇ, ਮੇਰੇ ਨਾਲ ਕੋਈ ਗੱਲਬਾਤ ਕਰਦੇ ਤੇ ਮੈਨੂੰ ਦੱਸਿਆ ਹੀ ਕੁਝ ਨਹੀਂ। ਮੇਰਾ ਮਾੜਾ ਹਾਲ ਕਰ ਦਿੱਤਾ। ਕੀ ਕਰੀਏ ਇਹਨਾਂ ਦਾ?
ਮੰਗ ਮੰਗ ਕੀ ਕਰਦੇ ਹੋ?
ਮੰਗ ਇਹ ਹੈ, ਇਹਨਾਂ ਨੂੰ ਪੁੱਛਣਾ ਚਾਹੀਦਾ ਪੁਲਿਸ ਵਾਲਿਆਂ ਨੂੰ ਕਿ ਤੁਸੀਂ ਕਿਉਂ ਮਾਰਿਆ? ਤੁਸੀਂ ਮੇਰੇ ਘਰ ਆਓ, ਮੇਰੇ ਪਿੰਡ ਵਸਦੀ ਗੱਲ ਹੈ, ਪੁੱਛੋ ਕਿਸੇ ਭੈਣ ਭਰਾ ਨੂੰ ਕਿ ਬੰਦਾ ਮਾੜਾ ਜਾਂ ਕੀ ਗੱਲ ਹੈ, ਜਾਂ ਬੱਚਾ ਕਿਤੇ ਗਿਆ ਵੇਖਿਆ ਜਿਹਨੇ ਇਹਦੇ ਨਾਲ, ਜੇ ਕਿਸੇ ਨੇ ਨਾਲ ਖੜਿਆ ਤਾਂ ਉਹ ਵੀ ਮੈਨੂੰ ਦੱਸਣ। ਪੁਲਿਸ ਦੀ ਕਾਰਵਾਈ ਪੂਰੀ ਕਰੋ। ਇਹ ਬਿਲਕੁਲ ਨਜਾਇਜ਼ ਹੋਣ ਡਿਆ, ਬਿਲਕੁਲ ਨਜਾਇਜ਼ ਹੋਣ ਡਿਆ। ਹਾਂਜੀ ਹਾਂਜੀ, ਇਹੋ ਮੈਂ ਤੁਹਾਨੂੰ ਕਹਿਣ ਡਿਆ ਕਿ ਇਹ ਜਿਹੜੇ ਚਾਰ ਪੰਜ ਕੰਮ ਕਾਊਂਟਰਾਂ ਕਾਊਂਟਰਾਂ ਕੀਤੇ ਆ, ਪਰ ਇਹ ਕੀ ਕਰਦੇ ਨੇ, ਮੈਨੂੰ ਸਮਝ ਕਿਉਂ ਨਹੀਂ ਲੱਗਦੀ। ਇਹ ਜਿਹਨੂੰ ਜਿਹਨੂੰ ਮਾਰ ਦਿੰਦੇ ਨੇ ਤੇ ਕਹਿੰਦੇ ਨੇ ਕਾਊਂਟਰਾਂ ਨੇ ਮਤਲਬ ਮਾਰੇ, ਇਹੋ ਗੱਲ ਕਰਦੇ। ਇਹਨਾਂ ਦਾ ਕੀ ਹਿਸਾਬ ਕਿਤਾਬ ਕਰੋ ਨਾ ਕੋਈ, ਮੈਨੂੰ ਤੇ ਇਹਨਾਂ ਗੱਲਾਂ ਦਾ ਪਤਾ ਨਹੀਂ ਲੱਗਦਾ। ਮੇਰਾ ਤੇ ਸਾਨੂੰ ਕੋਈ ਪਤਾ ਨਹੀਂ ਇਹਦਾ।